ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਚਾਰੇ ਦੀ ਅਸੀਂ ਇੱਕ ਵੈਰਾਈਟੀ ਦਿਖਾਵਾਂਗੇ ਜੀ, ਜਿਹਨੂੰ ਕਹਿੰਦੇ ਆ ਗਰਮੀਆਂ ਵਾਲਾ ਬਰਸੀਨ ਵੀ ਕਹਿੰਦੇ ਆ ਜੀ। ਵੀਡੀਓ ਸਾਡੇ ਨਾਲ ਬਣੇ ਰਹੋ ਜੀ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa, ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਚਾਰੇ ਦੀ ਕਿਸਮ ਤੁਹਾਨੂੰ ਦਿਖਾਵਾਂਗੇ ਜੀ, ਨਵੀਂ ਆ। ਵਾਢਾ ਜਿੰਨੀਆਂ ਮਰਜ਼ੀ ਲੈ ਲਓ, ਪਾਣੀ ਲਾਈ ਜਾਓ ਜੀ ਤੇ ਵੱਢੀ ਜਾਓ ਜੀ। ਗੱਲ ਕਰੀਏ ਇਹਦੀ ਬਿਜਾਈ ਦੀ, ਫਰਵਰੀ ਤੋਂ ਲੈ ਕੇ ਆਪਣਾ ਨਵੰਬਰ ਤੱਕ ਖੜਾ ਰਹਿੰਦਾ ਜੀ ਬਰਸੀਨ। ਤਾਂ ਤੁਹਾਨੂੰ ਦਿਖਾਉਣੇ ਆ ਵੀਡੀਓ। ਤਾਂ ਕਿਸਾਨ ਵੀਰੋ, ਵੀਡੀਓ 'ਚ ਆਪਣੇ ਨਾਲ ਬਣੇ ਰਹੋ ਜੀ। ਅੱਜ ਤੁਹਾਨੂੰ ਚਾਰੇ ਦੀ ਵੀਡੀਓ ਦਿਖਾ ਰਹੇ ਹਾਂ। ਇਹ ਹੈਗਾ ਜੀ ਆਪਣਾ ਗਰਮੀਆਂ ਵਾਲਾ ਬਰਸੀਨ, ਦਸ ਬਾਰਾਂ ਵਾਢਾਂ ਦੇ ਦਿੰਦਾ ਜੀ। ਇਹਦੀ ਖਾਸੀਅਤ ਇਹੀ ਆ ਵੀ ਪਾਣੀ ਲਾਈ ਜਾਓ ਤੇ ਵੱਢੀ ਜਾਓ ਜੀ, ਵਾਢਾਂ ਜਿੰਨੀਆਂ ਮਰਜ਼ੀ ਲੈ ਲਓ ਜੀ। ਬਿਜਾਈ ਦੀ ਗੱਲ ਕਰੀਏ ਤਾਂ ਇਹਦੀ ਫਰਵਰੀ ਤੋਂ ਬਾਅਦ ਬਿਜਾਈ ਸ਼ੁਰੂ ਹੋ ਜਾਂਦੀ ਹੈ ਜੀ। ਗਰਮੀਆਂ ਵਾਲਾ ਸਾਗ ਵੀ ਕਹਿ ਦਿੰਦੇ ਆ ਕਈ ਇਹਨੂੰ। ਵੀਡੀਓ ਤੁਸੀਂ ਦੇਖ ਸਕਦੇ ਹੋ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa, ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਤਾਂ ਬਾਈਆਂ ਨਾਲ ਗੱਲਬਾਤ ਕਰੀ ਆ, ਗਿਆਰਾਂ ਬਾਰਾਂ ਵਾਢਾਂ ਦੇ ਦਿੰਦਾ ਕਹਿੰਦੇ ਜੀ। ਬਹੁਤ ਵਧੀਆ ਚੀਜ਼ ਆ, ਪਾਣੀ ਲਾਈ ਜਾਓ ਤੇ ਵੱਢੀ ਜਾਓ। ਸੋ ਕਿਸਾਨ ਵੀਰੋ, ਆਪਣੇ ਨਾਲ ਜੁੜੇ ਰਹੋ ਜੀ। ਬਹੁਤ ਪਿਆਰ ਦਿੰਦੇ ਹੋ, ਵੀਡੀਓ ਦੇਖਦੇ ਹੋ, ਨਵੀਆਂ ਨਵੀਆਂ ਤੁਹਾਨੂੰ ਵੀਡੀਓ ਸ਼ੇਅਰ ਕਰਦੇ ਆ ਤੁਹਾਡੇ ਨਾਲ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।